ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ, ਲੜੀਵਾਰ ਸ਼ਬਦ ਵਿਚਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਚਾਰ ਸੌ ਪਚਵੰਜਾ ਅੰਕ ਤੇ ਸਤਿਗੁਰੂ ਜੀ ਦੇ ਅਗਲੇ ਸ਼ੰਤ ਸ਼ਲੋਕ ਆਰੰਭ ਹੁੰਦੇ ਹਨ। ਆਓ ਭਾਈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ ਸ਼ਲੋਕ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਸ਼ਲੋਕ ਦੀ ਰਮਤਾ ਕਰਦੇ ਹਨ ਮਹਾਰਾਜ। ਬਨ ਬਨ ਫਿਰਤੀ ਖੋਜਤੀ ਹਾਰੀ ਵੋ ਅਬ ਗਾਹੇ, ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕੇਂਦਰੀ ਭਾਵ ਦਰਸਾਉਂਦੇ ਹੋਏ ਸ਼ਲੋਕ ਦੀ ਆਰੰਭਤਾ ਕਰਦੇ ਹਨ ਤੇ ਜਗਿਆਸੂ ਮੁਖ ਦੁਆਰਾ ਬਚਨ ਕਰਦੇ ਹਨ। ਬਨ ਬਨ ਫਿਰਤੀ ਖੋਜਤੀ ਹਾਰੀ ਵੋ ਅਵਗਾਹੇ। ਮਹਾਰਾਜ ਜੀ ਕਹਿੰਦੇ ਦੁਨੀਆਦਾਰ ਸੰਸਾਰ ਦੇ ਲੋਕ, ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਨੂੰ, ਹਰੀ ਨੂੰ, ਪਰਮੇਸ਼ਰ ਨੂੰ ਕੋਈ ਕਿਸੇ ਤਰ੍ਹਾਂ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਕੋਈ ਕਿਸੇ ਤਰ੍ਹਾਂ ਉਹਨੂੰ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਮਹਾਰਾਜ ਜੀ ਕਹਿੰਦੇ ਬਣਾਂ ਦੇ ਵਿੱਚ ਬਣ ਬਣ ਫਿਰਤੀ ਖੋਜਤੀ, ਕਹਿੰਦੇ ਮੈਂ ਪਰਮਾਤਮਾ ਤੈਨੂੰ ਖੋਜ ਖੋਜ ਕੇ ਜੰਗਲਾਂ ਦੇ ਵਿੱਚ, ਵਣਾਂ ਦੇ ਵਿੱਚ ਥੱਕ ਚੁੱਕੀ ਹਾਂ। ਹਾਰੀ ਬਹੁ ਅਵਗਾਹੇ। ਮਹਾਰਾਜ ਜੀ ਕਹਿੰਦੇ ਸਾਰਾ ਕੁਝ ਗਾਹ ਕੇ ਦੇਖ ਲਿਆ ਸੰਸਾਰ, ਜੰਗਲ, ਵਣ, ਪਰ ਤੇਰੀ ਪ੍ਰਾਪਤੀ ਨਹੀਂ ਹੋਈ, ਤੈਨੂੰ ਲੱਭ ਨਹੀਂ ਪਾਏ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਕਹਿੰਦੇ ਜਿਹਨੂੰ ਜੰਗਲਾਂ 'ਚ ਲੱਭਦੀ ਰਹੀ, ਢੂੰਡਦੀ ਰਹੀ, ਖੋਜਦੀ ਰਹੀ ਪ੍ਰਿਥਵੀ ਤੇ, ਤੇ ਪਾਤਸ਼ਾਹ ਜੀ ਕਹਿੰਦੇ ਨਾਨਕ ਭੇਟੇ ਸਾਧ ਜਨ। ਮਹਾਰਾਜ ਜੀ ਕਹਿੰਦੇ ਮੈਂ ਗੁਰੂ ਸੱਚੇ ਦੀ ਸੰਗਤ ਵਿੱਚ ਉਹਨੂੰ ਜਪ ਕੇ ਲੱਭ ਲਿਆ। ਸਾਧ ਜਨ ਮਹਾਰਾਜ ਜੀ ਕਹਿੰਦੇ ਉਹ ਸਤਿਗੁਰਾਂ ਦੀ ਸੰਗਤ ਦੇ ਵਿੱਚ ਹਰ ਪਾਇਆ ਮਨ ਮਾਹੇ, ਇਸ ਮਨ ਦੇ ਵਿੱਚੋਂ ਹੀ ਮਹਾਰਾਜ ਜੀ ਕਹਿੰਦੇ ਉਹਨੂੰ ਲੱਭ ਲਿਆ। ਜਿਹਨੂੰ ਪਹਿਲੋਂ ਜੰਗਲਾਂ ਦੇ ਵਿੱਚ ਢੂੰਡਿਆ, ਸੰਸਾਰ ਵਿੱਚ ਲੱਭਿਆ, ਪਰ ਮਹਾਰਾਜ ਜੀ ਕਹਿੰਦੇ ਹੁਣ ਉਹ ਸੰਗਤ ਵਿੱਚ ਹੀ ਪ੍ਰਾਪਤ ਹੋ ਗਿਆ, ਉਹ ਘਰ ਦੇ ਵਿੱਚ ਹੀ ਸੀ, ਅਸੀਂ ਬਾਹਰ ਢੂੰਡਦੇ ਰਹੇ। ਜਿਵੇਂ ਇੱਕ ਉਦਾਹਰਨ ਆਉਂਦੀ ਹੈ ਨਾ, ਕਹਾਣੀ ਸੀ ਇੱਕ, ਜਿਹਦੇ ਵਿੱਚ ਇੱਕ ਆਦਮੀ ਉਹਦੀ ਸੂਈ ਗਵਾਚ ਜਾਂਦੀ ਏ, ਤੇ ਉਹ ਆਪਣੀ ਸੂਈ ਨੂੰ ਰਾਤ ਦੇ ਅੰਧੇਰੇ ਵਿੱਚ ਬਾਹਰ ਚਾਨਣ ਵਿੱਚ ਲੱਭਦਾ ਰਹਿੰਦਾ ਹੈ। ਸੂਈ ਗਵਾਚਦੀ ਉਹਦੀ ਕਮਰੇ ਦੇ ਵਿੱਚ। ਇਹ ਪੰਜਵੀਂ ਦੀ ਕਿਤਾਬ ਦੇ ਵਿੱਚ, ਪੁਸਤਕ ਦੇ ਵਿੱਚ ਪਾਠ ਸੀ, ਇਹ ਕਹਾਣੀ ਸੀ। ਤੇ ਉਹ ਆਦਮੀ ਬਾਹਰ ਸੜਕ ਦੇ ਉੱਤੇ ਚਾਨਣ ਹੁੰਦਾ, ਉੱਥੇ ਸੂਈ ਲੱਭਦਾ ਰਹਿੰਦਾ। ਕੋਈ ਰਾਹੀ ਜਾਂਦਾ ਪੁੱਛਦਾ, ਭਾਈ ਕੀ ਲੱਭਦਾ? ਤੇ ਉਹ ਆਦਮੀ ਕਹਿੰਦਾ ਮੇਰੀ ਸੂਈ ਗਵਾਚ ਗਈ, ਮੈਂ ਸੂਈ ਲੱਭਦਾ। ਤੇ ਉਹ ਪੁੱਛਦਾ ਵੀ ਕਿੱਥੇ ਤੇਰੀ ਸੂਈ ਗਵਾਚੀ ਹੈ? ਕਹਿੰਦਾ ਮੇਰੀ ਸੂਈ ਤਾਂ ਕਮਰੇ 'ਚ ਗਵਾਚੀ ਹੈ, ਪਰ ਕਮਰੇ 'ਚ ਬਹੁਤ ਹਨੇਰਾ ਹੈ, ਮੈਂ ਹਨੇਰੇ 'ਚ ਲੱਭ ਨਹੀਂ ਪਾਇਆ, ਇਸ ਕਰਕੇ ਬਾਹਰ ਲੱਭਦਾ ਵਾਂ। ਤੇ ਉਹ ਕਹਿੰਦਾ ਮੂਰਖਾ, ਜੇ ਕਮਰੇ 'ਚ ਸੂਈ ਤੇਰੀ ਗਵਾਚੀ ਫਿਰ ਬਾਹਰ ਕਿੱਥੋਂ ਲੱਭ ਜਾਵੇਗੀ? ਉਹ ਤਾਂ ਕਮਰੇ 'ਚ ਹੀ ਲੱਭੇਗੀ, ਕਮਰੇ 'ਚ ਚਾਨਣ ਕਰ, ਉਹ ਕਮਰੇ 'ਚ ਜਾ ਕੇ ਲੱਭ ਤਾਂ ਤੈਨੂੰ ਲੱਭੇਗੀ। ਕਹਿਣ ਤੋਂ ਭਾਵ ਹੈ ਕਿ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਮਨੁੱਖ ਮੂਰਖਤਾਈ ਦੇ ਵਿੱਚ ਉਸ ਨੂੰ ਵਣਾਂ ਦੇ ਵਿੱਚ, ਜੰਗਲਾਂ ਵਿੱਚ ਬਾਹਰੋਂ ਲੱਭਣ ਦੀ ਕੋਸ਼ਿਸ਼ ਕਰਦਾ, ਕਰਮ ਕਾਂਡ ਧਾਰਦਾ, ਪਰ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਤਾਂ ਮਨ ਦੇ ਅੰਦਰ ਹੀ ਹੈ, ਹਿਰਦੇ ਵਿੱਚ ਹੀ ਉਹ ਬੈਠਾ। ਨਾਨਕ ਭੇਟੇ ਸਾਧ ਜਬ। ਮਹਾਰਾਜ ਜੀ ਕਹਿੰਦੇ ਮੈਂ ਉਹਨੂੰ ਜਦੋਂ ਭੇਟਿਆ, ਉਹਨੂੰ ਜਪਿਆ, ਸੰਗਤ ਕੀਤੀ, ਤੇ ਮਹਾਰਾਜ ਜੀ ਕਹਿੰਦੇ ਹਰ ਪਾਇਆ ਮਨ ਮਾਹੇ, ਉਹ ਮਨ ਦੇ ਵਿੱਚੋਂ ਹੀ ਪਾ ਲਿਆ, ਉਹਨੂੰ ਪ੍ਰਾਪਤ ਕਰ ਲਿਆ। ਸ਼ੰਤ, ਅੱਗੇ ਸ਼ੰਤ ਦੀ ਰਮਤਾ ਮਹਾਰਾਜ ਜੀ ਕਰਦੇ ਹਨ ਜੀ, ਜਾਂ ਕੋ ਖੋਜੇ ਸੰਖ ਮੁਨੀ। ਮਹਾਰਾਜ ਜੀ ਬਚਨ ਕਰਦੇ ਹਨ, ਜਾਂ ਕੋ ਖੋਜੇ ਸੰਖ ਮੁਨੀ ਅਨੇਕ ਤਪੈ। ਤੇ ਮਹਾਰਾਜ ਜੀ ਦੇਖੋ ਦੱਸ ਰਹੇ ਹਨ ਗਿਣ ਗਿਣ ਕੇ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਅਨੇਕਾਂ ਹੀ ਉਹਨੂੰ ਖੋਜਦੇ ਚਲੇ ਗਏ। ਜਾਂ ਕੋ ਖੋਜੇ ਅਸੰਖ ਤੋਂ ਭਾਵ ਕੀ ਗਿਣਤੀ ਤੋਂ ਪਰਾਂ ਮੁਨੀ, ਮੁਨੀ ਜਨ ਅਨੇਕਾਂ ਹੀ ਮੁਨੀ ਜਨ ਜਿਹੜੇ ਮੌਨ ਧਾਰਨ ਕਰਨ ਵਾਲੇ, ਉਹਨਾਂ ਨੇ ਖੋਜ ਲਿਆ।
ਅਨੇਕ ਹੀ ਤਪਸੀਆਂ ਨੇ, ਤਪ ਸਾਧਨ ਵਾਲੇ ਸਾਧੂਆਂ ਨੇ ਉਹਨੂੰ ਖੋਜ ਲਿਆ, ਲੱਭਣ ਦੀ ਕੋਸ਼ਿਸ਼ ਕਰ ਲਈ ਉਹਦੀ ਪ੍ਰਾਪਤੀ ਕਰਨ ਵਾਸਤੇ। ਅਨੇਕਾਂ ਹੀ ਸੰਖ ਤੋਂ ਭਾਵ ਮੁਨੀ ਜਨ, ਅਨੇਕਾਂ ਹੀ ਮੁਨੀਆਂ ਨੇ ਉਹਨੂੰ ਪ੍ਰਾਪਤੀ ਵਾਸਤੇ ਮੌਨ ਧਾਰਨ ਕਰ ਲਏ, ਮੁਨੀ ਬਣ ਗਏ। ਅਨੇਕਾਂ ਹੀ ਤਪਸੀਆਂ ਨੇ ਤਪ ਸਾਧਨਾ ਸਾਧ ਲਈ। ਤੇ ਮਹਾਰਾਜ ਜੀ ਕਹਿੰਦੇ ਬ੍ਰਹਮੈ ਕੋਟ ਅਰਾਧੈ ਗਿਆਨੀ ਜਾਪ ਜਪੇ। ਤੇ ਮਹਾਰਾਜ ਜੀ ਕਹਿੰਦੇ ਕਰੋੜਾਂ ਹੀ ਬ੍ਰਹਮਾ ਉਹਦੀ ਆਰਾਧਨਾ ਕਰਦੇ ਰਹੇ। ਗਿਆਨੀ ਜਿਹੜੇ ਪੁਸਤਕਾਂ ਪੜ੍ਹਨ ਵਾਲੇ ਲੋਕ ਗਿਆਨਵਾਨ, ਉਹਨੂੰ ਪੁਸਤਕਾਂ ਦੇ ਰਾਹੀਂ ਗਿਆਨ ਪ੍ਰਾਪਤ ਕਰਕੇ ਲੱਭਣ ਦੀ ਕੋਸ਼ਿਸ਼ ਕੀਤੀ। ਦੇਖੋ ਸਾਰਿਆਂ ਦੇ ਬਾਰੇ ਮਹਾਰਾਜ ਜੀ ਦੱਸਦੇ ਹਨ, ਕਹਿੰਦੇ ਬ੍ਰਹਮਾ ਵੀ ਅਨੇਕਾਂ ਹੀ ਹਨ ਜਿਹੜੇ ਬ੍ਰਹਮ ਉਹਨਾਂ ਨੂੰ ਪਾਉਣ ਵਾਸਤੇ ਉਹ ਵੀ ਖੋਜ ਕਰਦੇ ਰਹੇ। ਬ੍ਰਹਮਾ ਵਰਗੇ ਕਹਿੰਦੇ ਬ੍ਰਹਮੈ ਕੋਟ ਅਰਾਧੇ ਕਰੋੜਾਂ, ਕੋਟ ਤੋਂ ਭਾਵ ਕਰੋੜਾਂ ਹੀ। ਗਿਆਨੀ ਜਾਪ ਜਪੇ, ਅਨੇਕਾਂ ਹੀ ਗਿਆਨਵਾਨ ਜਿਹੜੇ ਪੁਸਤਕਾਂ ਤੋਂ ਗਿਆਨ ਲੈ ਕੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੇ ਰਹੇ। ਜਪ ਤਾਪ ਸੰਜਮ ਕਿਰਿਆ ਪੂਜਾ ਅਨਕ ਸੋਧ ਬੰਦਨਾ। ਤੇ ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਜਾਪ ਜਪਦੇ ਰਹੇ, ਜਪ ਸਾਧਨਾ ਕਰਦੇ ਰਹੇ, ਜਪ ਜਾ ਤਾਪ ਤਪਦੇ ਰਹੇ, ਤਾਪਨ ਕਰਦੇ ਰਹੇ, ਸੰਜਮ ਧਾਰਨ ਕਰਕੇ ਕਿਰਿਆ ਕਰਦੇ ਰਹੇ, ਪੂਜਾ ਕਰਦੇ ਰਹੇ। ਬਾਹਰ ਪੱਖੋਂ ਜਿਵੇਂ ਪੂਜਾ ਕਰਦੇ ਹਨ ਲੋਕ, ਬੜੇ ਲੋਕਾਂ ਨੇ ਜਿਹੜੇ ਪੂਜਾ ਤੇ ਵਿਸ਼ਵਾਸ ਰੱਖਦੇ ਹਨ, ਸਰੀਰਕ ਪੂਜਾ ਤੇ। ਤੇ ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਹਨ। ਕਹਿੰਦੇ ਜਪ ਤਾਪਨ ਸੰਜਮ ਕਿਰਿਆ, ਇੰਨੀਆਂ ਸਾਧਨ ਸਾਧ ਲਏ। ਮਹਾਰਾਜ ਜੀ ਕਹਿੰਦੇ ਪੂਜਾ ਅਨਕ ਸੋ ਸੋਧਨ ਬੰਦਨਾ, ਅਨੇਕਾਂ ਹੀ ਤਰ੍ਹਾਂ ਆਪਣੇ ਸਰੀਰ ਨੂੰ ਸੋਧਦੇ ਰਹੇ ਕਿ ਸੋਧਨ ਕਰਕੇ ਇਹਦੀ ਪ੍ਰਾਪਤੀ ਹੋ ਜਾਵੇ। ਤੇ ਅਨੇਕਾਂ ਹੀ ਮਹਾਰਾਜ ਜੀ ਕਹਿੰਦੇ ਉਹਦੇ ਬੰਦਨਾ ਕਰਦੇ ਰਹੇ, ਲੰਮੇ ਪੈ ਪੈ ਕੇ ਉਹਦੇ ਸਿਜਦੇ ਕਰਦੇ ਰਹੇ, ਬੰਦਨਾ ਕਰਦੇ ਰਹੇ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਮਹਾਰਾਜ ਜੀ ਕਹਿੰਦੇ ਲੱਭ ਨਹੀਂ ਪਾਏ ਉਹਨੂੰ, ਉਹਦੇ ਦਰਸ਼ਨ ਨਹੀਂ ਕਰ ਸਕੇ, ਉਹਦੀ ਪ੍ਰਾਪਤੀ ਨਹੀਂ ਕਰ ਸਕੇ। ਕਰ ਗਵਨ ਬਸੁਦਾ ਤੀਰਥੈ ਮੱਜਨ ਮਿਲੇ ਕੌਣ ਨਿਰੰਜਨਾ। ਤੇ ਫਿਰ ਮਹਾਰਾਜ ਜੀ ਦੇਖੋ ਅੱਗੇ ਬਚਨ ਕਰਦੇ ਨੇ, ਕਰ ਗਵਨ ਵਸੁਦਾ ਤੀਰਥ, ਤੀਰਥਾਂ ਤੇ ਮੱਜਨ ਕਰਨ ਵਾਲਿਆਂ ਦਾ ਵੀ ਕੋਈ ਗਿਣਤੀ ਨਹੀਂ ਰਹੀ। ਤੀਰਥਾਂ ਤੇ ਕੋਈ ਧਰਤੀ ਦਾ ਤੀਰਥ ਛੱਡਿਆ ਹੀ ਨਹੀਂ। ਮਹਾਰਾਜ ਜੀ ਕਹਿੰਦੇ ਕਈਆਂ ਨੇ ਪ੍ਰਿਥਵੀ ਦੇ ਚੱਕਰ ਕੱਢ ਛੱਡੇ, ਕੋਈ ਤੀਰਥ ਨਹੀਂ ਛੱਡਿਆ ਕਿ ਤੀਰਥਾਂ ਦੇ ਇਸ਼ਨਾਨ ਕਰਕੇ ਉਹਦੀ ਪ੍ਰਾਪਤੀ ਕਰ ਲਵਾਂਗੇ। ਇਹ ਮਹਾਰਾਜ ਜੀ ਕਹਿੰਦੇ ਉੱਥੋਂ ਵੀ ਲੱਭ ਨਹੀਂ ਪਾਏ। ਕਰ ਗਮਨ ਵਸੁਦਾ ਤੀਰਥੈ ਮੱਜਨ ਮਿਲੇ ਕੌਣ ਨਿਰੰਜਨਾ। ਕਹਿੰਦੇ ਉਹਨੂੰ ਕਿਵੇਂ ਮਿਲਿਆ ਜਾ ਸਕਦਾ ਹੈ? ਮਾਨੁਖ ਬਿਨ ਤਿਨ ਸਾ ਪਸ਼ੂ ਪੰਖੀ ਸਗਲ ਤੁਝੇ ਅਰਾਧ ਤੇ। ਮਹਾਰਾਜ ਜੀ ਕਹਿੰਦੇ ਮਨੁੱਖ ਹੀ ਨਹੀਂ, ਇੱਥੇ ਪਸ਼ੂ ਪੰਛੀ ਵੀ ਉਹਨੂੰ ਯਾਦ ਕਰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਯਾਦ ਕਰਨ ਵਾਲੇ ਵੀ ਅਨੇਕਾਂ ਹਨ। ਮਨੁੱਖਤਾ ਤੋਂ ਲੈ ਕੇ ਬਨ, ਬਨ ਨੂੰ ਕਹਿੰਦੇ ਹਨ ਬਨਸਪਤੀ ਨੂੰ, ਮਨੁੱਖ ਬਨ ਤਿੰਨ ਹੈ ਪਸ਼ੂ ਪੰਖੀ। ਮਹਾਰਾਜ ਜੀ ਕਹਿੰਦੇ ਮਨੁੱਖਤਾ ਤੋਂ ਲੈ ਕੇ ਬਨਸਪਤੀ, ਜਿਹੜੀ ਬਨਸਪਤੀ ਆ ਉਹ ਵੀ ਉਹਨੂੰ ਚੇਤੇ ਕਰਦੀ ਹੈ ਪਰਮਾਤਮਾ ਨੂੰ, ਉਹਦੇ ਵਿੱਚ ਵੀ ਸਾਹ ਚੱਲਦੇ ਹਨ। ਬਨਸਪਤੀ ਵੀ ਇੱਕ ਜੂਨ ਹੈ। ਮਹਾਰਾਜ ਜੀ ਕਹਿੰਦੇ ਨੇ ਅਨੇਕਾਂ ਹੀ ਜੂਨਾਂ, ਚੁਰਾਸੀ ਲੱਖ ਜੂਨਾਂ ਹਨ, ਪਰ ਇੱਥੇ ਵੀ ਕਿੰਤੂ ਪਰੰਤੂ ਕਰਨ ਵਾਲੇ ਬੜੇ ਹਨ, ਜਿਹੜੇ ਕਿ ਚਲਾਕ ਬਣ ਕੇ ਖੰਡਨ ਕਰਦੇ ਹਨ। ਗੁਰੂ ਦੇ ਕਹੇ ਬਚਨਾਂ ਨੂੰ ਵੀ ਅਸੀਂ ਖੰਡਨ ਕਰ ਦਿੰਦੇ ਹਾਂ, ਬਾਹਰੋਂ ਤੇ ਅਸੀਂ ਲੜਨਾ ਹੀ ਹੈ, ਝਗੜੇ ਕਰਨੇ ਨੇ, ਪਰ ਬਾਣੀ ਤੇ ਵੀ ਤਰਕ ਕਰ ਦਿੰਦੇ ਹਾਂ ਕਿ ਬਾਣੀ ਯਾਰ ਝੂਠ ਬੋਲਦੀ ਹੈ। ਚੁਰਾਸੀ ਲੱਖ ਜੂਨਾਂ ਕਿਤੇ ਦੇਖੀਆਂ? ਕਈ ਲੋਕਾਂ ਦਾ ਸਵਾਲ ਹੁੰਦਾ ਹੈ ਕਿ ਚੁਰਾਸੀ ਲੱਖ ਕਿੰਨੇ ਦੇਖੀ ਹੈ? ਤੇ ਪਰ ਬਾਣੀ ਥੋੜ੍ਹਾ ਝੂਠ ਬੋਲਦੀ ਹੈ। ਆਪਾਂ ਇੱਕ ਪਾਸੇ ਕਹਿੰਦੇ ਕਿ ਬਾਣੀ ਨਹੀਂ ਝੂਠ ਬੋਲ ਸਕਦੀ, ਬਾਣੀ ਜਿਹੜੀ ਇਹ ਦਰਗਾਹੀ ਬਾਣੀ ਹੈ, ਗੁਰੂ ਅਰਜਨ ਦੇਵ ਜੀ ਕਹਿ ਰਹੇ ਹਨ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦੁਨੀਆ ਝੂਠ ਬੋਲ ਸਕਦੀ ਹੈ, ਸੰਸਾਰੀ ਲਿਖਾਰੀ ਝੂਠ ਬੋਲ ਸਕਦੇ ਹਨ, ਪਰ ਬਾਣੀ ਥੋੜ੍ਹਾ ਝੂਠ ਬੋਲ ਸਕਦੀ ਹੈ। ਬਿਆਲੀਸ ਬਿਆਲੀਸ ਲੱਖ ਜੀਵ ਜਲ ਮੈਂ ਹੋਤੇ, ਮਹਾਰਾਜ ਜੀ ਬਾਣੀ ਕਹਿ ਰਹੀ ਹੈ। ਤੇ ਮਹਾਰਾਜ ਜੀ ਕਹਿੰਦੇ ਜੇ ਗਿਣਤੀ ਕਰਨੀ ਚਾਹੀਏ, ਗਿਣਤੀ ਨਹੀਂ ਕਰ ਸਕਦੇ, ਸਾਡੇ 'ਚ ਔਕਾਤ ਨਹੀਂ ਕਿ ਉਹਦੀ ਗਿਣਤੀ ਕਰ ਸਕੀਏ। ਬਿਆਲੀ ਲੱਖ ਨੂੰ ਚੁਰਾਸੀ ਲੱਖ ਨੂੰ ਗਿਣਨ ਲੱਗ ਜਾਈਏ, ਅਸੀਂ ਹਾਰ ਜਾਵਾਂਗੇ, ਕਿਉਂਕਿ ਬਿਆਲੀ ਲੱਖ ਜੂਨ ਤਾਂ ਪਾਣੀ ਦੇ ਵਿੱਚ ਹੀ ਹੈ, ਜਿਹੜੀ ਸਾਨੂੰ ਨਜ਼ਰ ਵੀ ਨਹੀਂ। ਕਈ ਐਸੇ ਸੂਖਮ ਜੀਵਨ ਪਾਣੀ ਵਿੱਚ ਦਿਖਦੇ ਨਹੀਂ, ਨਜ਼ਰ ਨਹੀਂ ਆਉਂਦੇ, ਉਹਨਾਂ ਨੂੰ ਕਿੱਥੋਂ ਗਿਣ ਲਾਂਗੇ? ਬਿਆਲੀ ਲੱਖ ਧਰਤੀ ਤੇ ਹਨ, ਕੀੜੇ ਪਤੰਗੇ, ਬਨਸਪਤੀ ਵੀ ਵਿੱਚ ਆ ਜਾਂਦੀ ਹੈ, ਦਰਖਤ ਪੌਦੇ ਆ ਜਾਂਦੇ ਹਨ, ਇਹ ਵੀ ਜੂਨਾਂ ਪਰਬਤਾਂ ਦੀਆਂ ਜੂਨਾਂ ਹਨ। ਕਈ ਯੋਜਨ ਸਾਲ ਪਰਬਤ ਜਿਹੜਿਆਂ ਨੂੰ ਇੱਕੋ ਜਗ੍ਹਾ ਤੇ ਖੜ੍ਹੇ ਰਹਿੰਦੇ ਹਨ। ਕਿੰਨੀਆਂ ਲੰਬੀਆਂ ਜੂਨਾਂ ਵਿੱਚ ਅਸੀਂ ਅਸੀਂ ਆਪਣਾ ਜਨਮ ਲੈ ਚੁੱਕੇ ਹਾਂ। ਕਈ ਕਈ ਯੋਜਨ ਸਾਲ ਇਹ ਜੂਨਾਂ ਵਿੱਚ ਅਸੀਂ ਦੁੱਖ ਭੋਗ ਚੁੱਕੇ ਹਾਂ। ਫਿਰ ਮਾਨਸ ਦੇਹ ਪਾਈ ਹੈ, ਮਨੁੱਖਾ ਜੀਵਨ ਪਾਇਆ। ਇੱਥੇ ਮਹਾਰਾਜ ਜੀ ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਭਾਈ ਮਾਨੁਖ ਬਨ ਤਿੰਨ ਪਸ਼ੂ ਪੰਖੀ ਸਗਲ ਤੁਝੇ ਅਰਾਧ ਤੇ। ਮਹਾਰਾਜ ਜੀ ਕਹਿੰਦੇ ਸਾਰੇ ਤੈਨੂੰ ਰਾਧ ਰਹੇ ਹਨ, ਸਾਰੇ ਤੇਰੇ ਅੱਗੇ ਪੁਕਾਰ ਕਰਦੇ ਹਨ, ਤੈਨੂੰ ਚੇਤੇ ਕਰਦੇ ਹਨ। ਦਿਆਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗੱਤੇ। ਤੇ ਪਰ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਆਨਸਰ ਦੇ ਦਿੰਦੇ ਹਨ, ਉੱਤਰ। ਦਿਆਲ ਲਾਲ ਗੋਬਿੰਦ, ਦਿਆਲੂ ਪ੍ਰਮਾਤਮਾ ਮੇਰੇ ਲਾਲ ਜੀਓ ਗੋਬਿੰਦ ਜੀਓ ਨਾਨਕ ਮਿਲ ਸਾਧ ਸੰਗ ਹੋਏ ਗੱਤੇ। ਮਹਾਰਾਜ ਜੀ ਕਹਿੰਦੇ ਪਰ ਇੱਕੋ ਹੀ ਸਾਧਨ ਹੈ, ਪੰਥ ਹੈ, ਤੇਰੇ ਵਿੱਚ ਮਿਲ ਕੇ ਤੇਰੀ ਸਾਧ ਸੰਗਤ ਕਰਕੇ ਹੋਏ ਗੱਤੇ। ਮਹਾਰਾਜ ਜੀ ਕਹਿੰਦੇ ਇੱਥੋਂ ਹੀ ਪ੍ਰਾਪਤੀ ਹੋਣੀ ਹੈ, ਇੱਥੋਂ ਹੀ ਗਤ ਮਿਲਣੀ ਹੈ।
ਇੱਥੋਂ ਹੀ ਸੋਝੀ ਹੋਣੀ ਹੈ, ਕੋਈ ਦੂਜਾ ਰਸਤਾ ਨਹੀਂ। ਕਿੰਨੇ ਸਾਧਨ ਸਾਧੇ। ਪਿੱਛੇ ਸਵਾਲ ਮਹਾਰਾਜ ਜੀ ਨੇ ਕੀਤੇ, ਮਹਾਰਾਜ ਜੀ ਨੇ ਇੰਨੇ ਗਿਣ ਕੇ ਦੱਸਤੇ, ਇੱਥੇ ਜਵਾਬ ਦਿੱਤਾ। ਕਹਿੰਦੇ ਦਿਆਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗਤੇ। ਮਹਾਰਾਜ ਜੀ ਕਹਿੰਦੇ ਸੰਗਤ ਵਿੱਚ ਮਿਲਣ ਦੇ ਨਾਲ, ਆਉਣ ਦੇ ਨਾਲ, ਗੁਰੂ ਦੇ ਬਚਨ ਸੁਣਨ ਦੇ ਨਾਲ ਹੀ ਗਤ ਮਿਲਦੀ ਹੈ, ਕੋਈ ਦੂਜਾ ਮਾਰਗ ਨਹੀਂ ਹੈ। ਕੋਟ ਬਿਸ਼ਨ ਅਵਤਾਰ ਸ਼ੰਕਰ ਜਟਾ ਧਾਰ। ਅਗਲਾ ਪਦ ਮਹਾਰਾਜ ਜੀ ਆਰੰਭ ਕਰ ਰਹੇ ਹਨ ਦੂਜਾ। ਫਿਰ ਮਹਾਰਾਜ ਜੀ ਗਿਣ ਕੇ ਦੱਸ ਰਹੇ ਹਨ, ਕਹਿੰਦੇ ਇੱਥੇ ਤੱਕ ਬਸ ਨਹੀਂ ਹੈ। ਕੋਟ ਬਿਸ਼ਨ ਅਵਤਾਰ ਸ਼ੰਕਰ ਜਟਾ ਧਾਰ, ਕਰੋੜਾਂ ਹੀ ਵਿਸ਼ਨੂੰ ਹਨ ਮਹਾਰਾਜ ਜੀ ਕਹਿੰਦੇ ਜਿਹੜੇ ਉਹਨੂੰ ਧਿਆ ਰਹੇ ਹਨ, ਤੇ ਕਰੋੜਾਂ ਹੀ ਸ਼ੰਕਰ ਹਨ ਸ਼ਿਵ ਜੀ। ਮਹਾਰਾਜ ਜੀ ਸ਼ੰਕਰ ਕਹਿ ਰਹੇ ਹਨ, ਸ਼ੰਕਰ ਜਟਾ ਧਾਰ, ਜਟਾ ਧਾਰ ਸ਼ਿਵ ਜੀ ਹੋਇਆ ਨਾ, ਜਿਹਦੀਆਂ ਬਹੁਤ ਲੰਮੀਆਂ ਜਟਾਂ ਸੀ। ਤੇ ਮਹਾਰਾਜ ਜੀ ਕਹਿੰਦੇ ਕੋਈ ਇੱਕ ਸ਼ਿਵ ਜੀ ਨਹੀਂ, ਕਰੋੜਾਂ ਹੀ ਸ਼ਿਵ ਜੀ ਉਹਨੂੰ ਯਾਦ ਕਰ ਰਹੇ ਹਨ। ਕੋਟ ਬਿਸ਼ਨ ਬਿਸ਼ਨ ਅਵਤਾਰ ਜਿਹੜੇ ਉਹਨੂੰ ਚੇਤੇ, ਕਰੋੜਾਂ ਹੀ ਅਵਤਾਰ ਲੈ ਕੇ ਉਹਨੂੰ ਉਹਦੇ ਦਰਸ਼ਨਾਂ ਵਾਸਤੇ ਉਹਨੂੰ ਚੇਤੇ ਕਰਦੇ ਹਨ। ਕਰੋੜਾਂ ਹੀ ਸ਼ੰਕਰ ਜਿਹੜੇ ਹਨ ਸ਼ਿਵ ਜੀ ਉਹਨੂੰ ਚੇਤੇ ਕਰ ਰਹੇ ਹਨ। ਜਾਚ ਹੈ ਤੁਝੇ ਦਿਆਰ ਮਨ ਤਨ ਰਚ ਅਪਾਰ। ਤੇ ਮਹਾਰਾਜ ਜੀ ਕਹਿੰਦੇ ਤੇਰੇ ਅੱਗੇ ਜਾਚਨਾ ਕਰਦੇ ਹਨ ਤੇਰੇ ਦੁਆਰ ਤੇ, ਮਨ ਤਨ ਰਚ ਅਪਾਰ, ਮਨ ਤੇ ਤਨ ਤੈਨੂੰ ਸੌਂਪਦੀ ਏ, ਤੇਰੀ ਪ੍ਰਾਪਤੀ ਹੈ ਅਪਾਰ। ਅਗੰਮ ਗੋਬਿੰਦ ਠਾਕੁਰ ਸਗਲ ਪੁਰਖ ਪ੍ਰਭ ਧਨੀ। ਪਾਰ ਤੋਂ ਬਾਅਦ ਪਰੇ ਤੋਂ ਪਰੇ, ਬੇਅੰਤ ਜਿਹਨੂੰ ਕਹਿੰਦੇ ਹਨ, ਪਰੇ ਤੋਂ ਪਰੇ, ਜਿਹਦਾ ਕੋਈ ਅੰਤ ਨਾ ਹੋਏ, ਸਿਰਾ ਨਾ ਹੋਏ, ਉਹਨੂੰ ਪਰਾਂਪਰ ਕਹਿੰਦੇ ਹਨ। ਅਪਾਰ ਜਿਹੜਾ ਪਰੇ ਤੋਂ ਪਰੇ ਹੈ। ਅਗੰਮ ਤੋਂ ਭਾਵ ਹੁੰਦਾ ਜਿਹੜਾ ਪਰੇ ਤੋਂ ਪਰੇ ਵੀ ਹੈ, ਗੰਮ ਤੋਂ ਗੰਮ ਵੀ ਹੈ, ਡੂੰਘੇ ਤੋਂ ਗਹਿਰੇ ਤੋਂ ਗਹਿਰਾ ਵੀ ਤੇ ਪਰੇ ਤੋਂ ਪਰੇ ਵੀ। ਗੋਬਿੰਦ ਧਰਤੀ ਨੂੰ ਪਾਲਣਹਾਰਾ ਠਾਕੁਰ ਉਹ ਪਰਮਾਤਮਾ ਸਗਲ ਪੁਰਖ ਪ੍ਰਭ ਧਨੀ। ਤੇ ਮਹਾਰਾਜ ਜੀ ਫਿਰ ਬੇਨਤੀ ਕਰਦੇ ਹਨ, ਕਹਿੰਦੇ ਅਗੰਮ ਗਹਿਰੇ ਵੀ ਉੱਚੇ ਵੀ ਗੋਬਿੰਦ ਧਰਤੀ ਦੇ ਮਾਲਕ ਹੇ ਠਾਕੁਰ ਜੀਓ, ਸਗਲ ਪੁਰਖ ਸਾਰੇ ਜੀਆਂ ਦਾ ਤੂੰ ਦਾਤਾ ਪ੍ਰਭ ਧਨੀ। ਸੁਰ ਸਿੱਧ ਗਣ ਗੰਧਰਬ ਧਿਆਵੈ ਜਖ ਕਿੰਨਰ ਗੁਣ ਭਣੀ। ਇੰਨੇ ਤੈਨੂੰ ਧਿਆ ਰਹੇ ਹਨ। ਕਹਿੰਦੇ ਸੁਰ ਵੀ ਸਿੱਧ ਵੀ, ਸੁਰ ਕਹਿੰਦੇ ਹਨ ਦੇਵਤਿਆਂ ਨੂੰ, ਨਰ ਮਨੁੱਖ ਨੂੰ ਕਹਿੰਦੇ ਹਨ, ਦੇਵਤੇ ਵੀ ਤੈਨੂੰ ਪੁਕਾਰ ਕਰਦੇ ਹਨ, ਤੇਰੇ ਤੇਰੇ ਜੈ ਜੈਕਾਰ ਕਰ ਰਹੇ ਹਨ। ਸੁਰ ਸਿੱਧ ਮਹਾਰਾਜ ਜੀ ਕਹਿੰਦੇ ਗੰਧਰਵ ਜਿਹੜੇ ਕਿ ਉਹਨਾਂ ਦੇ ਵੀ ਅੱਗੇ ਰਾਜੇ ਹਨ, ਗੰਧਰਵ ਧਿਆਵ ਹੈ। ਮਹਾਰਾਜ ਜੀ ਕਹਿੰਦੇ ਇੰਨੇ ਸੋਏ ਦੇਵਤੇ ਸੁਰ ਗਣ ਗੰਧਰਵ ਤੈਨੂੰ ਧਿਆ ਰਹੇ ਹਨ। ਜਖ ਕਿੰਨਰ, ਜਿਹੜਾ ਜਖ ਕਿੰਨਰ ਇਹ ਵੀ ਇਹਨਾਂ ਦਾ ਰਾਜਾ ਹੋਇਆ, ਉਹਨਾਂ ਦੇ ਵੀ ਅੱਗੇ ਰਾਜੇ ਗੁਣ ਭੰਨੀ। ਮਹਾਰਾਜ ਜੀ ਕਹਿੰਦੇ ਉਹ ਤੇਰੇ ਗੁਣ ਗਾ ਰਹੇ ਹਨ, ਤੇਰੀ ਜੈ ਜੈਕਾਰ ਕਰ ਰਹੇ ਹਨ। ਕੋਟ ਇੰਦਰ ਅਨੇਕ ਦੇਵਾ ਜਪਤ ਸੁਆਮੀ ਜੈ ਜੈਕਾਰ।
ਮਹਾਰਾਜ ਜੀ ਨੇ ਕਰਤੇ ਨਾ ਬਚਨ, ਕਹਿੰਦੇ ਕੋਟ ਇੰਦਰ, ਕਰੋੜਾਂ ਹੀ ਇੰਦਰ ਦੇਵਤੇ, ਅਨੇਕ ਦੇਵਾ, ਅਨੇਕੀ ਦੇਵੀ ਦੇਵਤੇ ਜਪਤ ਸੁਆਮੀ। ਮਹਾਰਾਜ ਜੀ ਕਹਿੰਦੇ ਸੁਆਮੀ ਤੈਨੂੰ ਹੀ ਜਪਦੇ ਹਨ। ਇਹ ਸੁਆਮੀ ਜੀਓ, ਕਰੋੜਾਂ ਹੀ ਇੰਦਰ ਅਨੇਕਾਂ ਹੀ ਦੇਵਤੇ ਜਪਤ ਸੁਆਮੀ ਜੈ ਜੈਕਾਰ। ਮਹਾਰਾਜ ਜੀ ਕਹਿੰਦੇ ਸੁਆਮੀ ਜੀ ਉਹ ਤੁਹਾਡੀ ਜੈ ਜੈਕਾਰ ਕਰਦੇ ਹਨ। ਇਹ ਅਕਾਲ ਪੁਰਖ ਦੀ ਉਹ ਜੈ ਜੈਕਾਰ ਕਰੇ, ਮਨੁੱਖ ਹੀ ਨਹੀਂ ਕਿ ਮਨੁੱਖ ਹੀ ਕਰਦਾ, ਪਸ਼ੂ ਪੰਖੀ ਮਹਾਰਾਜ ਜੀ ਸਾਰਿਆਂ ਦਾ ਦੱਸਤਾ। ਕਹਿੰਦੇ ਉੱਥੇ ਦੇਵਤੇ, ਉੱਥੇ ਰਿਸ਼ੀ ਮੁਨੀ ਸਾਰੇ ਤੈਨੂੰ ਚੇਤੇ ਕਰਦੇ ਹਨ, ਯਾਦ ਕਰਦੇ ਹਨ, ਤੇਰੀ ਜੈ ਜੈਕਾਰ ਕਰਦੇ ਹਨ। ਆ ਨਾਥ ਨਾਥ ਦਿਆਲ ਨਾਨਕ ਸਾਧ ਸੰਗਤ ਮਿਲ ਉਧਾਰ। ਫਿਰ ਜਵਾਬ ਦਿੰਦੇ ਹਨ ਅਖੀਰਲੀ ਤੁਕ ਵਿੱਚ, ਬੰਦ ਪੂਰਾ ਹੋਣ ਤੇ ਮਹਾਰਾਜ ਜੀ ਜਵਾਬ ਦਿੰਦੇ ਹਨ, ਸਾਰੇ ਪ੍ਰਸ਼ਨ ਦਾ ਉੱਤਰ ਦੇ ਦਿੰਦੇ ਹਨ। ਅਨਾਥ ਨਾਥੇ ਦਿਆਲ, ਮਹਾਰਾਜ ਜੀ ਦੀ ਉਸਤਤ ਕਰਦੇ ਹਨ ਸਤਿਗੁਰੂ। ਕਹਿੰਦੇ ਅਨਾਥਾਂ ਦੇ ਨਾਥ, ਅਨਾਥਾਂ ਨੂੰ ਪਾਲਣ ਵਾਲੇ ਨਾਥਾਂ ਦੇ ਨਾਥ ਦਿਆਲੂ ਪ੍ਰਮਾਤਮਾ, ਦਿਆਲ ਦਿਆਲਤਾ ਦੇ ਪੁੰਜ ਨਾਨਕ ਮੈਂ ਨਾਨਕ ਸਾਧ ਸੰਗਤ ਮਿਲ ਉਧਰ। ਮਹਾਰਾਜ ਜੀ ਕਹਿੰਦੇ ਸਾਧ ਸੰਗਤ ਵਿੱਚ ਆਧਾਰ ਹੋਣਾ, ਸਾਧ ਸੰਗਤ ਦੇ ਰਾਹੀਂ ਤੈਨੂੰ ਮਿਲ ਸਕਦੇ ਹਾਂ, ਹੋਰ ਕੋਈ ਸਾਧਨ ਨਹੀਂ ਹੈ, ਕੋਈ ਢੰਗ ਨਹੀਂ ਹੈ, ਕੋਈ ਤਰੀਕਾ ਨਹੀਂ ਹੈ ਜਿਹਦੇ ਰਾਹੀਂ ਤੈਨੂੰ ਮਿਲ ਸਕੀਏ। ਗੁਰੂ ਦੀ ਸੰਗਤ ਕਰਕੇ, ਗੁਰੂ ਦੀ ਸੰਗਤ ਵਿੱਚ ਉਹਦੇ ਬਚਨ ਸੱਚ ਸ਼ਬਦ ਦੀ ਕਮਾਈ ਦੇ ਨਾਲ, ਗੁਰੂ ਦੇ ਬਚਨ ਸੁਣ ਕੇ, ਗੁਰੂ ਦੇ ਬਚਨਾਂ ਨੂੰ ਕਮਾ ਕੇ ਇਹ ਮਨ ਉਹਨੂੰ ਸੌਂਪ ਕੇ ਉਹਦੀ ਪ੍ਰਾਪਤੀ ਕਰ ਸਕਦੇ ਹਾਂ। ਤੇ ਮਹਾਰਾਜ ਜੀ ਖੁਦ ਦੱਸ ਰਹੇ ਹਨ, ਕਹਿੰਦੇ ਪਈ ਤਾਂ ਭਾਈ ਇੰਨੇ ਉਹਨੂੰ ਜਪ ਰਹੇ ਹਨ, ਕੋਈ ਇੱਕ ਅਸੀਂ ਨਹੀਂ ਜਪ ਰਹੇ ਕਿ ਮਨੁੱਖ ਹੀ ਜਪ ਰਿਹਾ, ਉੱਥੇ ਸਾਰੀ ਸ੍ਰਿਸ਼ਟੀ ਉਹਦੀ ਜੈ ਜੈਕਾਰ ਕਰ ਰਹੀ ਹੈ, ਉਹਨੂੰ ਜਪ ਰਹੀ ਹੈ। ਕੋਟ ਇੰਦਰ ਅਨੇਕ ਦੇਵਾ ਜਪਤ ਸੁਆਮੀ ਜੈ ਜੈਕਾਰ, ਤੇਰੀ ਜੈ ਜੈਕਾਰ ਕਰ ਰਹੀ ਹੈ। ਅਨਾਥੈ ਨਾਥ ਦਿਆਲ ਨਾਨਕ ਸਾਧ ਸੰਗਤ ਮਿਲ ਉਧਾਰ। ਮਹਾਰਾਜ ਜੀ ਕਹਿੰਦੇ ਸੰਗਤ ਵਿੱਚ ਮਿਲਣ ਦੇ ਨਾਲ, ਆਉਣ ਦੇ ਨਾਲ ਤੇ ਉਹਦਾ ਜੀਵ ਦਾ ਆਧਾਰ ਹੋ ਜਾਂਦਾ ਹੈ, ਜੀਵ ਨੂੰ ਪ੍ਰਾਪਤੀ ਹੋ ਜਾਂਦੀ ਹੈ। ਇਹ ਭਾਈ ਇਹ ਸ਼ਬਦਾਂ ਦੀ ਵਿਚਾਰ ਹੈ। ਅੱਜ ਇੱਥੇ ਦੋ ਸਭ ਇਹ ਬੰਦ ਸੰਪੂਰਨ ਹੁੰਦੇ ਹਨ ਇਸ ਛੰਤ ਦੇ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਨੇ, ਕੋਟ ਦੇਵੀ ਜਾ ਕੋ ਸੇਵੈ ਲਖਮੀ ਅਨਕ ਭਾਤ। ਤੇ ਫਿਰ ਮਹਾਰਾਜ ਜੀ ਤੀਜਾ ਪਦ ਆਰੰਭ ਕਰਦੇ ਹਨ, ਕਹਿੰਦੇ ਕਰੋੜਾਂ ਹੀ ਦੇਵੀ ਜਾ ਕੋ ਸੇਵੈ ਲਖਮੀ ਅਨਕ ਭਾਤ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਜਪਣ ਵਾਲੇ ਦੇਖੋ ਲੋਕ ਉਹਨਾਂ ਦੀ ਸੇਵਾ ਕਰ ਰਹੇ ਹਨ, ਪਰ ਮਹਾਰਾਜ ਜੀ ਨੂੰ ਉਹ ਜਪ ਰਹੇ ਹਨ।
ਆਮ ਲੋਕ ਤਾਂ ਉਹਨਾਂ ਦੀ ਸੇਵਾ ਕਰਦੇ ਨੇ, ਕੋਈ ਲక్ష్ਮੀ ਦੀ ਸੇਵਾ ਕਰਦਾ, ਕੋਈ ਕਿਸੇ ਦੇਵਤੀ ਦੀ ਦੇਵ ਦੇਵਤੇ ਦੀ, ਕੋਈ ਦੇਵੀ ਦੀ ਸੇਵਾ ਕਰਦਾ, ਪਰ ਸਤਿਗੁਰੂ ਉਹ ਪਰਮੇਸ਼ਰ ਨੂੰ ਜਪਦੇ ਹਨ, ਪਰਮੇਸ਼ਰ ਨੂੰ ਧਿਆਉਂਦੇ ਹਨ। ਸੇਵੇ ਲਖਮੀ ਅਨਕ ਭਾਂਤ ਨੇਕਾਈ। ਮਹਾਰਾਜ ਜੀ ਕਹਿੰਦੇ ਭਾਂਤ ਭਾਂਤ ਦੇ ਦੇਵੀ ਦੇਵਤਿਆਂ ਨੂੰ ਲੋਕ ਚੇਤੇ ਕਰਦੇ ਹਨ, ਪਰ ਉਹ ਉਹਨਾਂ ਦਾ ਆਸਰਾ ਕੌਣ ਹੈ? ਉਹਨਾਂ ਦਾ ਆਸਰਾ ਵੀ ਭਗਵਾਨ ਹੈ, ਠਾਕਰ ਹੈ, ਉਹ ਪਰਮਾਤਮਾ ਅਕਾਲ ਪੁਰਖ ਹੈ। ਸਾਨੂੰ ਭੁਲੇਖਾ ਹੈ ਕਿਉਂਕਿ ਉਹ ਵੀ ਉਹਨੂੰ ਜਪ ਰਹੇ ਹਨ। ਗੁਪਤ ਪ੍ਰਗਟ ਜਾਂ ਕੋ ਰਾਧੇ, ਪੌਣ ਪਾਣੀ ਦਿਨ ਸਰਾਤ। ਇੱਥੋਂ ਤੱਕ ਮਹਾਰਾਜ ਜੀ ਕਹਿੰਦੇ ਗੁਪਤ ਚਰ ਵੀ ਉਹਨੂੰ ਜਪਦੇ ਹਨ। ਗੁਪਤ ਪ੍ਰਗਟ ਜਾਂ ਕੋ ਅਰਾਧੈ, ਉਹ ਵੀ ਉਹਦੀ ਅਰਾਧਨਾ ਕਰਦੇ ਹਨ। ਪੌਣ ਪਾਣੀ, ਪੌਣ ਜਿਹੜੀ ਹੈ ਨਾ ਹਵਾ, ਉਹ ਵੀ ਉਹਨੂੰ ਆਪਣੀ ਧੁਨ ਦੇ ਵਿੱਚ ਚੇਤੇ ਕਰਦੀ ਹੈ। ਪੌਣ ਹੈ ਨਾ ਜਿਹੜੀ, ਤਾਂ ਹੀ ਉਹਦੇ ਹੁਕਮ 'ਚ ਹੈ ਨਾ ਪੌਣ। ਹਵਾ ਜਿਹੜੀ ਹੈ ਉਹ ਵੀ ਉਹਦੇ ਹੁਕਮ 'ਚ ਹੈ। ਦੇਖਦੇ ਆ ਨਾ ਹਵਾ ਬੰਦ ਹੋ ਜਾਂਦੀ ਹੈ, ਪਰ ਮਿੱਠੀ ਮਿੱਠੀ ਹਵਾ ਜਿਹੜੀ ਹੈ ਉਹਦੇ ਵਿੱਚ ਅਸੀਂ ਸਾਹ ਲੈਂਦੇ ਹਾਂ। ਹਵਾ ਬਿਲਕੁਲ ਖਤਮ ਹੋ ਜੇ ਤਾਂ ਦੁਨੀਆ ਖਤਮ ਹੋ ਜਾਵੇ। ਹਵਾ ਦੇ ਨਾਲ ਇਹ ਦੁਨੀਆ ਚੱਲਦੀ ਹੈ, ਪਰ ਕਈ ਵਾਰੀ ਉਹਦਾ ਹੁਕਮ ਦੇ ਵਿੱਚ ਹਵਾ ਇੰਨੀ ਤੇਜ਼ ਹੋ ਜਾਂਦੀ ਹੈ ਤੇ ਝੱਖੜ ਆ ਜਾਂਦਾ, ਹਨੇਰੀ ਆ ਜਾਂਦੀ ਹੈ, ਤੇ ਉਹ ਹੁਕਮ ਹੀ ਹੈ ਨਾ ਪਰਮਾਤਮਾ ਦਾ, ਉਹ ਵੀ ਚੇਤੇ ਕਰਦੀ ਹੈ, ਉਹਦੇ ਉਹਦੇ ਹੁਕਮ ਦੇ ਵਿੱਚ ਹੈ। ਪੌਣ ਅਤੇ ਪਾਣੀ, ਪਾਣੀ ਜਿਹੜਾ ਸੰਸਾਰ ਜਿਹੜਾ ਧਰਤੀ ਦੇ ਉੱਤੇ ਪਾਣੀ ਬਹੁਤ ਜ਼ਿਆਦਾ ਹੈ, ਧਰਤੀ ਤੋਂ ਜ਼ਿਆਦਾ ਪਾਣੀ ਹੈ, ਤੇ ਸਾਧ ਸੰਗਤ ਜੀ ਉਹ ਪਾਣੀ ਵੀ ਉਹਦੇ ਹੁਕਮ ਵਿੱਚ ਹੈ। ਜਲ ਦੇਵਤਾ ਵੀ ਉਹਦੇ ਹੁਕਮ ਦੇ ਵਿੱਚ ਹੈ, ਉਹ ਵੀ ਉਹਨੂੰ ਚੇਤੇ ਕਰਦਾ ਪਰਮੇਸ਼ਰ ਨੂੰ, ਤੇ ਉਹਦੇ ਹੁਕਮ ਦੇ ਵਿੱਚ ਜਦੋਂ ਪਰਮਾਤਮਾ ਹਰੀ ਹੁਕਮ ਦਿੰਦਾ ਤਹਿਸ ਨਹਿਸ ਕਰ ਦਿੰਦਾ। ਦੇਖੋ ਕੋਈ ਜਲ ਜਿਹੜਾ ਉਹ ਧਰਤੀ ਨੂੰ ਡੋਬ ਸਕਦਾ, ਕੋਈ ਜਲ ਧਰਤੀ ਦੇ ਵਿੱਚ ਘਾਰ ਖੜਾ ਹੈ ਪਰ ਡੋਬ ਨਹੀਂ ਸਕਦਾ। ਉਹਦੇ ਹੁਕਮ ਦੇ ਵਿੱਚ ਹੀ ਪੌਣ ਹੈ, ਉਹਦੇ ਹੁਕਮ ਦੇ ਵਿੱਚ ਪਾਣੀ ਹੈ, ਉਹਦੇ ਹੁਕਮ ਦੇ ਵਿੱਚ ਦਿਨ ਰਾਤ ਹੈ। ਦਿਵਸ ਰਾਤ ਦੋਇ ਦਾਈ ਦਾਇਆ ਹਿੱਲੈ ਸਗਲ ਜਗਤ। ਆਪਾਂ ਰੋਜ਼ ਪੜ੍ਹਦੇ ਹਾਂ ਨਾ, ਦਿਵਸ ਰਾਤ ਦੋਇ ਦਾਈ ਦਾਇਆ ਸ਼ਲੋਕ ਪੜ੍ਹਦੇ ਹਾਂ ਰੋਜ਼, ਪਰ ਅਸੀਂ ਪੜ੍ਹਦੇ ਹਾਂ ਉਹਨੂੰ ਦਿਮਾਗ ਨਾਲ ਸੋਚ ਕੇ ਵਿਚਾਰਦੇ ਨਹੀਂ। ਕਹਿੰਦੇ ਦਿਨ ਰਾਤ ਹੀ ਉਹਦੇ ਹੁਕਮ 'ਚ ਹੈ। ਮਹਾਰਾਜ ਜੀ ਕਹਿੰਦੇ ਪੌਣ ਪਾਣੀ ਦਿਨ ਰਾਤ, ਦਿਵਸ ਰਾਤ, ਦਿਨ ਰਾਤ ਹੀ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਦੇ ਹੁਕਮ ਵਿੱਚ ਚੱਲ ਰਿਹਾ ਹੈ। ਨਖੱਤਰ ਸੱਸੀ ਅਰ ਸੂਰ ਧਿਆਵੈ, ਬਸੁਦ ਗਗਨਾ ਗਾਵੈ। ਗਗਨ ਆਕਾਸ਼ ਨੂੰ ਕਹਿੰਦੇ ਹਨ, ਆਕਾਸ਼ ਪਤਾਲ ਸੱਸੀ ਅਰ ਸੂਰ। ਮਹਾਰਾਜ ਜੀ ਦੇਖੋ ਗਿਣ ਗਿਣ ਕੇ ਦੱਸ ਰਹੇ ਹਨ। ਨਖੱਤਰ ਸੱਸੀ ਅਰ ਸੂਰ ਧਿਆਵੈ, ਸੂਰਜ ਚੰਦਰਮਾ, ਨਖੱਤਰ ਜਿਹਨੂੰ ਤਾਰੇ ਕਹਿੰਦੇ ਹਨ, ਤਾਰੇ ਆ ਨਾ ਆਕਾਸ਼ ਵਿੱਚ, ਉਹ ਵੀ ਉਹਦੀ ਮਹਿਮਾ ਗਣਦੇ ਹਨ, ਜੈ ਜੈਕਾਰ ਕਰਦੇ ਹਨ। ਸੂਰਜ ਹੈ, ਚੰਦਰਮਾ ਹੈ, ਉਹ ਵੀ ਉਹਦੇ ਹੁਕਮ ਦੇ ਵਿੱਚ ਗੇੜੇ ਕੱਟਦਾ, ਐਵੇਂ ਥੋੜ੍ਹਾ ਚੱਲਦਾ।
ਪ੍ਰਿਥਵੀ ਦਾ ਚੱਕਰ ਕੱਟਦਾ ਹੈ, ਦਿਨ ਰਾਤ ਹੁੰਦਾ, ਸਿਆਲ ਹੁੰਦਾ, ਗਰਮੀ ਹੁੰਦੀ ਹੈ, ਉਹਦੇ ਹੁਕਮ ਵਿੱਚ ਹੀ ਚੱਲਦਾ ਸਾਰਾ ਕੁਝ। ਆਪ ਸਾਡੀ ਦੁਨੀਆ ਦੇ ਹੁਕਮ ਵਿੱਚ ਥੋੜ੍ਹਾ, ਉਹ ਪਰਮੇਸ਼ਰ ਦੇ ਹੁਕਮ ਵਿੱਚ ਸਭ ਕੁਝ ਚੱਲ ਰਿਹਾ। ਤਾਂ ਹੀ ਮਹਾਰਾਜ ਕਹਿੰਦੇ ਨੇ ਖੇਤਰ ਸਸੀਅਰ ਸੂਰ ਧਿਆਵੈ, ਵਸੁਧ ਗਗਨਾ ਗਾਵੈ। ਮਹਾਰਾਜ ਜੀ ਕਹਿੰਦੇ ਗਗਨ ਆਕਾਸ਼ ਜਿਹੜਾ ਉਹ ਵੀ ਉਹਦੇ ਗੁਣ ਗਾਉਂਦਾ ਹੈ। ਸਗਲ ਖਾਣੀ ਸਗਲ ਬਾਣੀ ਸਦਾ ਸਦਾ ਧਿਆਵੈ। ਤੇ ਖਾਣੀਆਂ ਜਿਹੜੇ ਮਹਾਰਾਜ ਜੀ ਕਹਿੰਦੇ ਖਾਣੀ ਸ੍ਰਿਸ਼ਟੀ ਅਤੇ ਬਾਣੀ ਸਗਲ, ਮਹਾਰਾਜ ਜੀ ਕਹਿੰਦੇ ਉਹਨੂੰ ਧਿਆਉਣਾ ਕਰਦੇ ਹਨ। ਸਿਮਰਤ ਪ੍ਰਾਨ ਚਤੁਰ ਵਿਦੈ ਖਟ ਸ਼ਾਸਤਰ ਜਾਂ ਕੋ ਜਪਾਤ। ਮਹਾਰਾਜ ਜੀ ਕਹਿੰਦੇ ਇਹਨਾਂ ਵਿੱਚ ਵੀ ਸਿਮਰਤੀਆਂ ਪੜ੍ਹ ਲਓ, ਪੁਰਾਣ ਪੜ੍ਹ ਲਓ, ਇਹਨਾਂ ਵਿੱਚ ਵੀ ਉਹਦੀ ਉਸਤਤੀ ਲਿਖੀ ਹੈ, ਪਰਮਾਤਮਾ ਦੀ ਉਸਤਤ ਹੈ। ਮਹਾਰਾਜ ਜੀ ਕਹਿੰਦੇ ਸਿਮਰਤ ਪ੍ਰਾਨ ਚਤੁਰ ਬਿਤੈ। ਮਹਾਰਾਜ ਜੀ ਕਹਿੰਦੇ ਇਹਨਾਂ ਨੂੰ ਪੜ੍ਹ ਕੇ ਵੀ ਦੇਖ ਲਈਏ ਤੇ ਲੋਕ ਪੜ੍ਹਦੇ ਵੀ ਹਨ ਇਹਨਾਂ ਨੂੰ, ਤੇ ਮਹਾਰਾਜ ਜੀ ਕਹਿੰਦੇ ਇਹਨਾਂ ਦੇ ਵਿੱਚ ਵੀ ਉਹਦੀ ਉਸਤਤ ਹੈ ਵੀ ਉਹਨੂੰ ਗਾ ਰਹੇ ਹਨ। ਇਹ ਪੁਸਤਕਾਂ ਵੀ ਉਹਨੂੰ ਗਾ ਰਹੀਆਂ ਹਨ। ਮਹਾਰਾਜ ਜੀ ਕਹਿੰਦੇ ਇਹ ਪੁਸਤਕਾਂ ਜਿਹੜੀਆਂ ਨੇ ਧਾਰਮਿਕ ਗ੍ਰੰਥ ਹਨ ਜਿਹੜੇ ਸਿਮਰਤ ਪੁਰਾਣ, ਤੇ ਮਹਾਰਾਜ ਜੀ ਕਹਿੰਦੇ ਇਹ ਵੀ ਉਹਨੂੰ ਗਾ ਰਹੇ ਹਨ, ਸ਼ਾਸਤਰ ਵੀ ਉਹਨੂੰ ਗਾ ਰਹੇ ਹਨ। ਜਾਂ ਜਾਂ ਕੋ ਜਾਪਾਤ, ਮਹਾਰਾਜ ਜੀ ਕੇ ਵੀ ਉਹਨੂੰ ਜਾਪ ਕਰਦੇ ਹਨ। ਪਤਿਤ ਪਾਵਨ ਭਗਤ ਵਛਲ ਨਾਨਕ ਮਿਲੀਏ ਸੰਗ ਸਾਂਤ। ਫਿਰ ਅਖੀਰਲੀ ਤੁਕ ਵਿੱਚ ਮਹਾਰਾਜ ਜੀ ਜਵਾਬ ਦੇ ਰਹੇ ਹਨ, ਕਹਿੰਦੇ ਪਰ ਤੂੰ ਪਤਿਤ ਪਾਵਨ ਹੈ। ਪਤਿਤ ਜਿਹੜੀਆਂ ਚੀਜ਼ਾਂ ਨਾ, ਪਤਿਤ ਪਾਪੀ ਲੋਕ ਹਨ, ਪਤਿਤ ਜਿਹੜੇ ਖਿੱਦ ਚੀਜ਼ਾਂ ਹਨ, ਉਹਨੂੰ ਵੀ ਤੂੰ ਪਾਵਨ ਕਰ ਦਿੰਦਾ, ਪਵਿੱਤਰ ਬਣਾ ਦਿੰਦਾ। ਪਤਿਤ ਤੋਂ ਪਤਿਤ ਵੀ ਮਨੁੱਖ ਤੇਰੀ ਚਰਨਾਂ ਵਿੱਚ, ਪਾਪੀ ਤੋਂ ਪਾਪੀ ਵੀ ਆਏ, ਉਹਨਾਂ ਨੂੰ ਵੀ ਤੂੰ ਪਾਵਨ ਨੇਤਰਾਂ ਦੇ ਨਾਲ, ਪਾਵਨ ਦ੍ਰਿਸ਼ਟੀ ਦੇ ਨਾਲ ਪਾਵਨ ਬਣਾਤਾ, ਪਵਿੱਤਰ ਕਰਤਾ ਉਹਨਾਂ ਨੂੰ। ਪਤਿਤ ਪਾਵਨ ਭਗਤ ਵਛਲ ਨਾਨਕ ਮਿਲੀਏ ਸੰਗ ਸ਼ਾਂਤ। ਤੇ ਮਹਾਰਾਜ ਜੀ ਕਹਿੰਦੇ ਨਾਨਕ ਉਹਨੂੰ ਮਿਲਣ ਕਰਕੇ ਮਹਾਰਾਜ ਜੀ ਕਹਿੰਦੇ ਸ਼ਾਂਤੀ ਪ੍ਰਾਪਤੀ ਹੁੰਦੀ ਹੈ, ਸ਼ਾਂਤੀ ਮਿਲਦੀ ਹੈ, ਕੋਈ ਦੂਜਾ ਸਾਧਨ ਨਹੀਂ ਹੈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਤਿੰਨ ਬੰਦ ਇਸ ਸ਼ਬਦ ਦੇ ਸੰਪੂਰਨ ਹੁੰਦੇ ਹਨ। ਸਤਿਗੁਰੂ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ, ਚੜ੍ਹਦੀ ਕਲਾ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਚਰਨਾਂ ਦੀ ਪ੍ਰੀਤ ਪਿਆਰ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।